ਹੈਲੋ ਜੀ ਪੰਕਜ ਜੀ, ਕੀ ਹਾਲ ਹੈ? ਠੀਕ ਹੋ ਜੀ? ਹੈਲੋ ਜੀ ਜੀ।
ਫਰਲੋ ਬਹੁਤ ਮਾਰ ਰਹੇ ਨੇ ਅੱਜ ਕੱਲ੍ਹ ਬਾਈ ਜੀ, ਕੀ ਚੱਕਰ ਹੈ?
<laughs> ਕਿਉਂਕਿ ਫਰਲੋ ਹੁਣ ਜ਼ਿੰਦਗੀ 'ਚ ਅਸਲ 'ਚ ਰਹਿ ਹੀ ਨਹੀਂ ਗਈ, ਪਰ ਹੁਣ ਲਾਈਫ ਇੰਨੀ ਕੁ ਜ਼ਿਆਦਾ ਰੁਝੇਵਿਆਂ ਭਰੀ ਹੋ ਗਈ ਹੈ ਕਿ ਲੋਕਾਂ ਕੋਲ ਫਰਲੋ ਮਾਰਨ ਦਾ ਟਾਈਮ ਹੀ ਹੈ ਨਹੀਂ।
GURPREET GHUGGI ਜਦੋਂ ਮਨ ਨਹੀਂ ਕਰਦਾ ਕਿ ਅੱਜ ਸ਼ੂਟਿੰਗ ਨਹੀਂ ਕਰਨੀ, ਕਿਹੜਾ ਬਹਾਨਾ ਲਾ ਕੇ ਫਰਲੋ ਮਾਰਦੇ ਹੋ?
ਬਟ ਇਹ ਹੈ ਕਿ ਮੈਂ ਬੰਕ ਵੀ ਸਕੂਲ 'ਚੋਂ ਕਦੇ ਨਹੀਂ ਮਾਰਿਆ ਸੀ।
ਨਹੀਂ, ਤੁਸੀਂ ਹੁਣੇ ਕਿਹਾ।
ਮੈਂ ਦੱਸਦਾ ਨਾ, ਇੱਕ ਦੋ ਵਾਰੀ ਮਾਰਿਆ, ਉਸ ਤੋਂ ਬਾਅਦ ਮੈਨੂੰ ਘਰਦਿਆਂ ਨੇ ਇੰਨਾ ਮਾਰਿਆ, ਮੈਂ ਕਦੇ ਬੰਕ ਨਹੀਂ ਮਾਰਿਆ। ਭਰਾ ਨੇ ਪਹਿਲਾਂ ਸਕੂਲ 'ਚ ਹੀ ਤੌਣੀ ਚਾੜੀ, ਫਿਰ ਘਰ ਜਾ ਕੇ ਮੰਮੀ ਨੇ ਤੌਣੀ ਚਾੜੀ, ਰਾਤੀ ਡੈਡੀ ਵਾਪਸ ਆਏ ਘਰ ਜਦੋਂ ਕੰਮ ਤੋਂ, ਫਿਰ ਉਹਨਾਂ ਤੌਣੀ ਚਾੜੀ, ਟੀਚਰ ਤੋਂ ਤੌਣੀ ਚੜਵਾਈ ਕਿ ਕੋਈ ਕੰਮ ਨਹੀਂ ਸੀ, ਝੂਠ ਬੋਲ ਕੇ ਗਿਆ ਕਰ।
ਉਮਰ ਤੋਂ ਥੋੜ੍ਹਾ ਜਿਹਾ ਜਵਾਨ ਲੱਗ ਰਹੇ ਹੋ, ਵਜਨ ਘਟਾ ਰਹੇ ਹੋ ਲੱਗ ਰਿਹਾ।
ਇੱਕ ਐਕਸਰਸਾਈਜ਼ ਹੈ, ਸੱਤ ਵਜੇ ਤੋਂ ਬਾਅਦ ਉਹ ਕਰਨੀ ਕਰਨੀ ਹੈ।
ਹਾਂ,
ਜਦੋਂ ਕੋਈ ਖਾਣ ਲਈ ਤੁਹਾਡੇ ਅੱਗੇ ਕੁਝ ਵੀ ਆਵੇ, ਬਸ ਤੁਸੀਂ ਗਰਦਨ ਨੂੰ ਐਂ ਕਰੋ।
ਇਹ ਤੁਸੀਂ ਕਹਿੰਦੇ ਅੱਜ ਕੱਲ੍ਹ ਵਿਦਆਊਟ ਸ਼ੂਗਰ ਜਿਹੜੀ ਅੰਗਰੇਜ਼ਾਂ ਵਾਲੀ ਚਾਹ ਪੀ ਰਹੇ ਹੋ।
Thank you. ਇਹ ਅੱਜ <laughs> ਮੈਂ ਸ਼ਾਇਦ ਇਦਾਂ ਅੰਗਰੇਜ਼ੀ ਆ ਜੇ। <laughs> ਮੇਰਾ ਮਨ ਵੀ ਸੀਗਾ ਵੀ ਹੁਣ ਕੁਝ ਅਲੱਗ ਕਰਾਂ। ਕੈਰੀ ਔਨ ਜੱਟਾ ਤੋਂ ਬਾਅਦ ਨਾ ਜੀ ਮੈਨੂੰ ਲੱਗਾ ਕਿ ਇਹ ਐਕਸਟ੍ਰੀਮ ਲੈਵਲ ਹੈ ਕਾਮੇਡੀ 'ਚ, ਹੁਣ ਕੀ ਕਰੀ ਜਾਵਾਂਗੇ।
ਅਕਾਲ ਫਿਲਮ ਦਾ ਵੀ ਉਨਾ ਰਿਸਪੌਂਸ ਨਹੀਂ ਆਇਆ ਜਿੰਨਾ ਰਿਸਪੌਂਸ ਸ਼ਾਇਦ ਤੁਸੀਂ ਐਕਸਪੈਕਟ ਕਰ ਰਹੇ ਸੀ। ਦਿਲਜੀਤ ਨੇ ਜਿਸ ਤਰੀਕੇ ਨਾਲ ਦੁਨੀਆ 'ਚ ਸਿੱਖੀ ਦਾ ਨਾਮ ਬਣਾਇਆ, ਜਿਹੜੇ ਜਦੋਂ ਪੰਜਾਬੀ ਫਿਲਮਾਂ ਆਉਂਦੀਆਂ ਸੀਗੀਆਂ ਉਦੋਂ ਸਿੱਖ ਕਿਰਦਾਰ ਨੂੰ ਸਾਈਡ ਰੋਲ ਦੇ ਦਿੱਤਾ ਜਾਂਦਾ ਸੀ, ਅੱਜ ਮੇਨ ਰੋਲ ਦੇ ਵਿੱਚ ਦਿਲਜੀਤ, ਫਿਰ ਐਮੀ।
ਹੂੰ
ਪੰਜਾਬੀ ਪਹਿਲਾਂ ਖਾਣਾ ਪੀਣਾ ਬੜਾ ਪਾਵਰਫੁਲ ਖਾਣਾ ਖਾਣਾ ਸੀਗਾ, ਹੁਣ ਫਾਸਟ ਫੂਡ ਇੰਨਾ ਜ਼ਿਆਦਾ ਹੋ ਗਿਆ ਔਰ ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਫਾਸਟ ਫੂਡ ਵੀ ਸਾਡੀ ਜ਼ਿੰਦਗੀ 'ਚ ਉਦੋਂ ਹੀ ਆਇਆ ਜਦੋਂ ਜ਼ਿੰਦਗੀ ਇੰਨੀ ਫਾਸਟ ਹੋ ਗਈ, ਤੁਹਾਡੇ ਮੀਲ ਬਦਲ ਗਏ, ਮੀਲ ਦੀ ਟਾਈਮਿੰਗ ਬਦਲ ਗਈ, ਮੀਲ ਦਾ ਸਟਾਈਲ ਬਦਲ ਗਿਆ।
ਜਦੋਂ ਪੈਸੇ ਆ ਗਏ ਸੋਚਿਆ ਹੁਣ ਸੀਰੀਅਸ ਰੋਲ ਵੀ ਕਰਕੇ ਦੇਖੀਏ।
ਨਹੀਂ, ਹੁਣ ਜਦੋਂ ਮੇਰੀ ਤਸੱਲੀ ਹੋ, ਪੈਸੇ ਤਾਂ ਕਦੇ ਇੰਨੇ ਚਾਹੀਦੇ ਨਹੀਂ, ਮੈਂ ਸੱਚ ਦੱਸਾਂ, ਪੈਸੇ ਦਾ ਕੋਈ ਅੰਤ ਨਹੀਂ। ਜੇ ਕੋਈ ਪੈਸੇ ਆ ਗਏ ਫਿਰ ਤਾਂ ਮੈਨੂੰ ਅੱਜ ਵੀ ਪੈਸੇ ਦੀ ਲੋੜ ਹੈ।
ਤੁਹਾਡੇ ਲਈ ਪੈਸੇ ਦੀ ਕੀ ਅਹਿਮੀਅਤ ਹੈ?
ਮੇਰੇ ਲਈ ਐਂਡਲੈਸ ਇੱਛਾਵਾਂ ਨੇ, ਇਹਨਾਂ ਨੂੰ ਜਿੱਥੇ ਅਸੀਂ ਆਪ ਇੱਕ ਮਾਰਕ ਦੇ ਦਿਆਂਗੇ ਵੀ ਇਦੋਂ ਅੱਗੇ ਨਹੀਂ ਜਾਣਾ, ਨਹੀਂ ਜਾਣਗੀਆਂ। ਜੇ ਉਹ ਲਾਈਨ ਟਪਾ ਦਿਆਂਗੇ ਤੇ ਫਿਰ ਤਾਂ ਤੁਸੀਂ ਆਈਲੈਂਡ ਵੀ ਖਰੀਦਣ ਨੂੰ ਫਿਰਦੇ।